ਮੈਂ ADCP ਹਰਪਾਲ ਸਿੰਘ ADSP ਟ੍ਰੈਫਿਕ ਸਮੂਹ ਅੰਮ੍ਰਿਤਸਰ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਸਮੂਹ ਪੰਜਾਬੀਆਂ ਨੂੰ ਅਤੇ ਅੰਮ੍ਰਿਤਸਰ ਸ਼ਹਿਰ ਵਿੱਚ ਆਉਣ ਵਾਲੇ ਯਾਤਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜੋ ਆਮ ਆਦਮੀ ਪਾਰਟੀ ਦੀ ਸ਼ੁਗਰਾਨਾ ਯਾਤਰਾ ਅੰਮ੍ਰਿਤਸਰ ਸਹਿਬ ਸ੍ਰੀ ਦਰਬਾਰ ਸਾਹਿਬ ਦਰਗੈਨਾ ਮੰਦਰ ਅਤੇ ਸ਼੍ਰੀ ਰਾਮ ਤੀਰ ਸਾਹਿਬ ਪਹੁੰਚ ਰਹੀ ਹੈ ਜਿਸ ਨੇ ਕਿ 4 ਵਜੇ ਕਰੀਬ ਗੋਲਡਨ ਗੇਟ ਵਿੱਚ ਪਹੁੰਚਣਾ ਹੈ ਉਸ ਤੋਂ ਬਾਅਦ ਭੰਡਾਰੀ ਪੁਲ ਭੰਡਾਰੀ ਪੁਲ ਤੋਂ ਹਾਲ ਗੇਟ ਵਾਇਆ ਭਰਾਵਾਂ ਦਾ ਢਾਬਾ ਹੁੰਦੇ ਹੋਏ ਸ਼੍ਰੀ ਦਰਬਾਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਵਾਪਸ ਕਟੜਾ ਜੈਮਲ ਸਿੰਘ ਸਿਕੰਦਰੀ ਗੇਟ ਹਾਥੀ ਗੇਟ ਉਸ ਤੋਂ ਬਾਅਦ ਦਰਗਿਆਨਾ ਮੰਦਿਰ ਦਰਸ਼ਨ ਕਰਨਗੇ ਦਰਗਿਆਨਾ ਮੰਦਿਰ ਦਰਸ਼ਨ ਕਰਨ ਤੋਂ ਬਾਅਦ ਉਹ ਪ੍ਰਾਗਦਾਸ ਚੌਕ ਸਟੇਸ਼ਨ ਦੀ ਬੈਕਸਾਈਡ ਤੋਂ ਨਹੀਂ ਹੋ ਕੇ ਪਕੌੜਿਆਂ ਵਾਲੇ ਜਿਹੜਾ ਚੌਕ ਹੈ ਉੱਥੋਂ ਦੀ ਉੱਪਰ ਭੰਡਾਰੀ ਪੁਲ ਚੜ੍ਹ ਕੇ ਸਟੇਸ਼ਨ ਵਾਲੀ ਸਾਈਡ ਨੂੰ ਹੋ ਕੇ ਉੱਥੋਂ ਸਟੇਸ਼ਨ ਦੇ ਅੱਗੇ ਦੀ ਜਾ ਕੇ ਕੰਟਰੋਲਮੈਂਟ ਚੌਕ ਉਸ ਤੋਂ ਅੱਗੇ ਬਾਲਵਿਕ ਚੌਕ ਫਿਰ ਗਵਾਲ ਮੰਡੀ ਅਤੇ ਯੂਨੀਵਰਸਿਟੀ ਦੀ ਬੈਕਸਾਈਡ ਤੋਂ ਮਾਲ ਮਾਲਾ ਸਾਈਂ ਇਸ ਰਸਤੇ ਰਾਮਤੀਰਥ ਨੂੰ ਇਹ ਜਿਹੜੀ ਸ਼ੁਕਰਾਨਾ ਯਾਤਰਾ ਜਾਵੇਗੀ ਇਸ ਟਾਈਮ ਆਮ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਮ ਯਾਤਰੀਓ ਤੇ ਸ਼ਰਧਾਲੂਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਭੰਡਾਰੀ ਪੁਲ ਜਿਹੜਾ ਵਾ ਜਿਸ ਤੇ ਕਰੀਬ ਯਾਤਰਾ 4 5 ਵਜੇ 4:30 5 ਵਜੇ ਪਹੁੰਚ ਜੇਗੀ ਉਸ ਟਾਈਮ ਜਿੰਨਾ ਲੋਕਾਂ ਨੇ ਯੂਨੀਵਰਸਿਟੀ ਸਾਈਡ ਤੋਂ ਜਾਂ ਰਜੀਤ ਐਵੇਨਿਊ ਸਾਈਡ ਤੋਂ ਦਰਬਾਰ ਸਾਹਿਬ ਵਾਲ ਸਾਈਡ ਜਿਨ੍ਹਾਂ ਨੇ α1 ਵਾਲੀ ਸਾਈਡੋਂ ਆਉਣਾ ਜਾਣਾ ਹੋਵੇ ਉਹ ਕਿਰਪਾ ਕਰਕੇ ਬਾਈਪਾਸ ਵਾਲਾ ਰਸਤਾ ਜਿਹੜਾ ਖਤਿਆਰ ਕਰਨ ਭੰਡਾਰੀ ਪੁਲ ਵਾਲੀ ਸਾਈਡ ਨੂੰ ਆਉਣ ਦੀ ਨਾ ਕਿਰਪਾਤਾ ਕਰਨ ਕਿਉਂਕਿ ਭੰਡਾਰੀ ਪੁਲ ਜਿਹੜਾ ਵਾ ਉਸ ਟਾਈਮ ਦੇਤੇ ਸ਼ੁਗਰਾਨਾ ਯਾਤਰਾ ਦੇ ਕਰਕੇ ਉੱਥੋਂ ਦੀ ਟ੍ਰੈਫਿਕ ਜਿਹੜੀ ਡਿਵਰਟ ਕੀਤੀ ਜਾ ਰਹੀ ਆ ਕਿਰਪਾ ਕਰਕੇ ਜਿਹੜੇ ਜਿਨ੍ਹਾਂ ਨੇ ਇਸ ਰੰਜੀਦਾਬੀ ਨਿਊ ਸਾਈਡ ਤੋਂ ਆ ਕੇ ਜਿਨ੍ਹਾਂ ਨੇ ਬਸ ਸਟੈਂਡ ਸਾਈਡ ਨੂੰ ਆਣਾ ਵਾ ਉਹ ਫੋਰ ਐਸ ਚੌਂਕ ਤੋਂ ਹੁਸੈਨਪੁਰਾ ਚੌਂਕ ਹਨੀ ਹੋ ਕੇ ਉਰੇਡੇ ਉੱਥੇ ਬੱਸ ਸਟੈਂਡ ਜਾ ਸਕਦੇ ਨੇ ਇਸੇ ਤਰ੍ਹਾਂ ਈ ਰਿਕਸ਼ਾ ਬੈਟਰੀ ਵਾਲੇ ਨੂੰ ਸਾਰਿਆਂ ਨੂੰ ਸੂਚੀ ਦਿੱਤਾ ਜਾਂਦਾ ਕਿ ਉਹ ਜਿਹੜੀ ਸਵਾਰੀਆਂ ਨੇ ਉਹਨਾਂ ਨੇ ਬੱਸ ਸਟੈਂਡ ਤੋਂ ਲੈ ਕੇ ਛਾਟੇ ਨੂੰ ਜਾਣਾ ਜਾਂ ਜਿੰਨਾਂ ਸਵਾਰੀਆਂ ਨੂੰ ਲੈ ਕੇ ਉਹਨਾਂ ਨੇ ਛਾਟੇ ਤੋਂ ਬੱਸ ਸਟੈਂਡ ਆਉਣਾ ਉਹ ਉਹਨਾਂ ਸਵਾਰੀਆਂ ਨੂੰ ਸਾਰਿਆਂ ਨੂੰ ਜਾਂਦਾ ਬਾਈਪਾਸ ਲੈ ਕੇ ਆਓ ਜਾਂ ਉਸ ਨੂੰ ਫੋਰੈਸ ਚੌਂਕ ਤੋਂ ਹਸੈਨਪੁਰਾ ਚੌਂਕ ਹੋ ਕੇ ਆਉਣ ਜਾਂ ਉਸ ਤੋਂ ਜੋੜਾ ਫਾਟਕ ਵਾਲੀ ਸਾਈਡ ਦੀ ਲੈ ਕੇ ਰਾਮ ਤਲਾਈ ਚੌਂਕ ਤੇ ਆ ਕੇ ਫਿਰ ਉਹਨਾਂ ਨੂੰ ਬੱਸ ਸਟੈਂਡ ਪਹੁੰਚਾਉਣ ਇਸੇ ਤਰ੍ਹਾਂ ਹੀ ਸ਼ੀਦਾਂ ਸਾਹਿਬ ਵਾਲੀ ਸਾਈਡ ਤੋਂ α ਵਾਲੀ ਸਾਈਡ ਤੋਂ ਜਿੰਨਾ ਚਾਤਰੂਆਂ ਨੇ ਯੂਨੀਵਰਸਿਟੀ ਵਾਲੀ ਸਾਈਡ ਜਾਂ 에어ਪੋਰਟ ਸਾਈਡ ਨੂੰ ਜਾਣਾ ਵਾ ਉਹ ਭੰਡਾਰੀ ਪੁਲ ਨਾ ਆਉਣ ਉਹ ਕਿਰਪਾ ਕਰਕੇ ਬਾਈਪਾਸ ਦੇ ਰਸਤੇ ਜਾਣ ਜਾਂ ਉਹ ਹੁਸੈਨਪੁਰਾ ਚੌਂਕ ਹੋ ਕੇ ਫੋਰੈਸ ਚੌਂਕ ਤੋਂ ਜਾ ਕੇ ਰਤਨ ਸਿੰਘ ਚੌਂਕ ਥਾਂ ਤੇ ਜਿਹੜੇ ਬਾਈਪਾਸ ਨੂੰ ਇਖਤਿਆਰ ਕਰਨਾਂ ਜਾਂ ਉਹ ਆਪਣਾ ਗਮਟਾਲਾ ਵਾਲੀ ਸਾਈਡ ਨੂੰ ਜਾ ਸਕਦੇ ਹਨ ਇਹ ਜਿਹੜਾ ਰੂਟ ਆ ਕਰੀਬ 3:30 3 ਵਜੇ ਤੋਂ ਲੈ ਕੇ 4 ਸ਼ਾਮ ਦੇ 6 ਵਜੇ ਤੱਕ 6:00 7:00 ਵਜੇ ਤੱਕ ਜਿਹੜਾ ਭੰਡਾਰੀ ਪੁਲ ਜਿਹੜਾ ਵਾ ਇਹਦੀ ਟ੍ਰੈਫਿਕ ਜਿਹੜੀ ਆ ਇਹਨੂੰ ਡਿਵਰਟ ਕੀਤਾ ਜਾ ਰਿਹਾ ਵਾ ਕਿਰਪਾ ਕਰਕੇ ਸਾਰੇ ਜਿਹੜੇ ਨਿਵਾਸੀ ਨੇ ਉਹ ਟ੍ਰੈਫਿਕ ਦਾ ਸਹਿਯੋਗ ਕਰਨ ਦੀ ਕਿਰਪਾਤਾ ਕਰੋ ਧੰਨਵਾਦ